ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ। ਇਹ ਵੀਡੀਓ ਨਾ ਸੋਸ਼ਲ ਮੀਡੀਆ ਉੱਪਰ ਕਾਫੀ ਤੇਜ਼ੀ ਦੇ ਨਾਲ ਵਾਇਰਲ ਕੀਤੀ ਜਾ ਰਹੀ ਹੈ ਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਇਹ ਜੋੜੀ ਨੂੰ, ਜਿਨ੍ਹਾਂ ਨੇ ਉਨਲਾਈਨ ਚੈਟਿੰਗ ਕਰਕੇ ਦੇਖੋ ਜਦੋਂ ਪਹਿਲੀ ਵਾਰ ਮਿਲਦੇ ਨੇ ਤਾਂ ਕੁੜੀ ਦੇਖੋ ਮੁੰਡੇ ਨੂੰ ਆਪਣੇ ਅੱਖਾਂ ਦੇ ਸਾਹਮਣੇ ਅਚਾਨਕ ਆਇਆ ਦੇਖ ਕੇ ਕਿਵੇਂ ਸ਼ਰਮਾ ਕੇ ਪਿੱਛੇ ਲੁਕ ਜਾਂਦੀ ਹੈ। ਇਹ ਵੀਡੀਓ ਨਾ ਅੱਜ ਤੱਕ ਦੀ ਸਭ ਤੋਂ ਖੂਬਸੂਰਤ ਵੀਡੀਓ ਹੈ ਤੇ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਕੁੜੀ ਮੁੰਡੇ ਦੇ ਸਾਹਮਣੇ ਆ ਕੇ ਕਿਵੇਂ ਸ਼ਰਮਾ ਰਹੀ ਹੈ। ਸੱਚੀ ਇਹੋ ਜਿਹੀਆਂ ਕੁੜੀਆਂ ਬਹੁਤ ਘੱਟ ਹੁੰਦੀਆਂ ਨੇ ਜੋ ਆਪਣੇ ਪਿਆਰ ਨੂੰ ਦੇਖ ਕੇ ਸ਼ਰਮਾਉਂਦੀਆਂ ਨੇ। ਬਹੁਤ ਹੀ ਖੁਸ਼ੀ ਹੋਈ ਇਸ ਵੀਡੀਓ ਨੂੰ ਦੇਖ ਕੇ। ਕਿਸਮਤ ਵਾਲੀਆਂ ਹੁੰਦੀਆਂ ਨੇ ਉਹ ਕੁੜੀਆਂ ਜਿਨ੍ਹਾਂ ਨੂੰ ਆਪਣਾ ਪਿਆਰ ਮਿਲਦਾ ਹੈ। ਬਹੁਤ ਹੀ ਵਧੀਆ ਲੱਗਿਆ ਇਸ ਵੀਡੀਓ ਨੂੰ ਦੇਖ ਕੇ। ਬਾਕੀ ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ, ਕਮੈਂਟ ਸੈਕਸ਼ਨ ਦੇ ਵਿੱਚ ਦੋ ਸ਼ਬਦ ਜ਼ਰੂਰ ਲਿਖਿਓ ਤੇ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਰੱਬ ਰਾਖਾ।